ਪੰਜਾਬ ਦੇ ਵਿੱਚ ਆਹ ਦੇਖੋ, ਕਾਂਗਰਸੀਆਂ ਦਾ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਖੜਾ ਹੈ। ਇੱਧਰਲਾ ਚੱਕ ਕੇ ਉੱਧਰ ਮਾਰਿਆ, ਉੱਧਰਲਾ ਚੱਕ ਕੇ ਇੱਧਰ ਮਾਰਿਆ, ਉਹਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ। akali dal ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ। ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤੋਂ ਤਾਂ। ਉਹ ਤਾਂ ਵਿਚਾਰਾ ਰੋਜ਼ ਕੁਛ ਨਾ ਕੁਛ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ, ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ। ਤੁਹਾਡੇ ਕਰਕੇ ਕਰਦਾ ਇਹ ਮੈਂ, ਜਿਹੜੇ ਤੁਸੀਂ ਮੈਨੂੰ ਪੈਨ ਦਿੱਤਾ ਹੋਇਆ ਤਾਂ ਕਰਦਾ, ਨਹੀਂ ਮੈਂ ਕਿਵੇਂ ਕਰ ਸਕਦਾ ਸੀ? ਕੈਸਟਾਂ ਸੀਡੀਆਂ 'ਚ ਵੀ ਮੈਂ ਗੱਲਾਂ ਤਾਂ ਇਹੀ ਕਰਦਾ ਸੀ, ਪਰ ਉਦੋਂ ਮੇਰੇ ਕੋਲ ਤੁਸੀਂ ਪੈਨ ਨਹੀਂ ਸੀ ਦਿੱਤਾ, ਉਦੋਂ ਮੇਰੇ ਕੋਲ ਕੋਈ ਪਾਵਰ ਨਹੀਂ ਸੀ ਕਿ ਮੈਂ ਕੁਝ ਬਦਲਾਅ ਲਿਆ ਸਕਾਂ। ਹੁਣ ਪਾਵਰ ਹੈ, ਹੁਣ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਤੁਸੀਂ ਪੰਜਾਬ ਦੇ ਵਿੱਚ ਆਹ ਦੇਖੋ, ਕਾਂਗਰਸੀਆਂ ਦਾ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਖੜਾ ਹੈ। ਇੱਧਰਲਾ ਚੱਕ ਕੇ ਉੱਧਰ ਮਾਰਿਆ, ਉੱਧਰਲਾ ਚੱਕ ਕੇ ਇੱਧਰ ਮਾਰਿਆ, ਉਹਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ। akali dal ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ। ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤੋਂ ਤਾਂ। ਉਹ ਤਾਂ ਵਿਚਾਰਾ ਰੋਜ਼ ਕੁਛ ਨਾ ਕੁਛ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ, ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ। ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ, ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ। ਹੁਣ ਪਰਮਾਤਮਾ ਫਿਰ ਕੁਛ ਨਾ ਕੁਛ ਤਾਂ ਕਰੂਗਾ ਨਾ, ਬੈਠਾ ਹੈ ਨਾ ਨੀਲੀ ਛਤਰੀ ਵਾਲਾ, ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ, ਤਾਂ ਹੈਗਾ ਨਾ ਫਿਰ। ਸੋ ਵੀਰੋ, ਤੁਹਾਡਾ ਇੰਨਾ ਪਿਆਰ, ਜੇ ਆਹ ਫੁੱਲ ਤੁਸੀਂ ਸਿੱਟ ਰਹੇ ਹੋ, ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ? ਨਾ ਵੀਰੋ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਇੰਨਾ ਪਿਆਰ, ਆਹ ਜਿਹੜੀ ਮੇਰੀ ਪੱਗ ਹੈ ਫੁੱਲਾਂ ਨਾਲ ਭਰ ਜਾਂਦੀ ਹੈ। ਵੀਰੋ, ਇੰਨਾ ਪਿਆਰ, ਮੈਂ ਕਿਹਾ ਵੀ ਭਗਵੰਤ ਮਾਨਾ ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਨੇ, ਵੀਰੋ ਬੱਚੇ ਪਿਆਰ ਲੈਂਦੇ ਨੇ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਕਾਂਗਰਸੀ ਤੇ ਭਾਜਪਾ ਵਾਲੇ ਨੇ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਇਹਨਾਂ ਦਾ ਕੋਈ ਪਤਾ ਨਹੀਂ, ਇਹਨਾਂ ਨੂੰ ਆਦਤਾਂ ਹੀ ਇਹੋ ਜਿਹੀਆਂ ਲੁੱਟਣ ਕੁੱਟਣ ਦੀਆਂ ਪੈ ਗਈਆਂ। ਸੋ ਆਪਾਂ ਨੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ। ਦੋਨੇ ਲਾਲਜੀਤ ਭੁੱਲਰ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਤਾਂ ਤੁਹਾਨੂੰ ਪਤਾ ਹੀ ਹੈ ਝਾੜੂ ਹੈ, ਪਰ ਇੱਕ ਦੋ ਦਿਨਾਂ 'ਚ ਤੁਹਾਨੂੰ ਇਹ ਦੱਸ ਦਾਂਗੇ ਕਿ ਉਹ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ। ਜਦੋਂ ਤੁਸੀਂ ਬਟਨ ਦੱਬਿਆ ਝਾੜੂ ਵਾਲਾ ਤਾਂ ਇੱਕ ਆਵਾਜ਼ ਆਊਗੀ ਟੀ ਏਦਾਂ ਕਰਕੇ, ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਉਹਨੂੰ ਅਕਾਲੀਆਂ ਕਾਂਗਰਸੀਆਂ ਦੀਆਂ ਚੀਕਾਂ ਸਮਝਿਓ ਉਹਨਾਂ ਨੂੰ।
ਕਿਉਂਕਿ ਇਹਨਾਂ ਨੇ ਵੀ ਪਹਿਲਾਂ ਬਹੁਤ ਕਢਾਈਆਂ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਕੰਮ ਕਰਦਾ ਰਹੂੰਗਾ। ਕੋਈ ਪੈਸੇ ਦਾ ਲਾਲਚ ਨਹੀਂ। ਮੈਂ ਕਿਸੇ ਬੱਸ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਢਾਬੇ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ 3 3.5 ਕਰੋੜ ਲੋਕ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ।